ਜੀ ਸਪੈਸ਼ਲ ਡਿਮਾਂਡ ਤੇ ਇਹ ਫੈਬਰਿਕ ਦੋ ਕਲਰ ਦੇ ਵਿੱਚ ਰੈਡੀ ਹੋਇਆ, ਪੂਰੀ ਜਾਣਕਾਰੀ ਦੇਵਾਂਗੇ, ਵੀਡੀਓ ਨੂੰ ਐਂਡ ਤੱਕ ਜ਼ਰੂਰ ਚੈੱਕ ਕਰਨਾ। ਚਿਨੌਨ ਦਾ ਇਹ ਫੈਬਰਿਕ ਹੁੰਦਾ, ਜਿਨ੍ਹਾਂ ਨੇ ਵੀ ਪਿਛਲੀ ਵਾਰ ਇਹਨੂੰ ਯੂਜ਼ ਕੀਤਾ ਦੁਬਾਰਾ ਡਿਮਾਂਡ ਕਰ ਰਹੇ ਸੀ। ਪਲੀਜ਼ ਵੀਡੀਓ 'ਚੋਂ ਜਲਦੀ ਜਲਦੀ ਤੁਸੀਂ ਇਹਦੀ ਬੁਕਿੰਗ ਕਰਵਾ ਸਕਦੇ ਹੋ। ਚਿਨੌਨ ਦਾ ਫੈਬਰਿਕ ਹੁੰਦਾ, ਲਾਈਟ weight ਹੁੰਦਾ ਜੀ। ਇਸ ਤਰ੍ਹਾਂ ਇਹਦੇ ਵਿੱਚ ਕਲਰਸ ਵੀ ਮਿਲ ਜਾਣਗੇ। ਜੇਕਰ ਤੁਸੀਂ ਪਹਿਲਾਂ ਐਮਬ੍ਰੋਇਡਰੀ ਵਾਲੇ ਲੈਣਾ ਚਾਹੁੰਦੇ ਹੋ, ਉਹਦੇ ਵਿੱਚ ਦੋ ਕਲਰ ਹੋਣਗੇ। ਪਲੇਨ ਬਾਟਮ ਹੋਏਗੀ, ਆਲ ਓਵਰ ਵੀ ਲੈ ਸਕਦੇ, ਬਟ ਆਲ ਓਵਰ ਜ਼ਿਆਦਾ ਵਧੀਆ ਨਹੀਂ ਲੱਗਦਾ, ਪਲੇਨ ਬਾਟਮ ਦੇ ਨਾਲ ਹੀ ਜ਼ਿਆਦਾ ਇਹ ਸੂਟ ਵਧੀਆ ਲੱਗਦੇ ਨੇ। ਤੇ ਐਮਬ੍ਰੋਇਡਰੀ ਬਹੁਤ ਜ਼ਿਆਦਾ ਹੁੰਦੀ ਹੈ ਜੀ ਇਹਨਾਂ ਦੇ, ਬੈਕ ਫਰੰਟ ਪੂਰੀ ਸ਼ਰਟ ਤੇ ਐਮਬ੍ਰੋਇਡਰੀ ਆਏਗੀ। ਪਲੇਨ ਦੁਪੱਟਾ ਤੁਸੀਂ ਰੱਖ ਸਕਦੇ ਹੋ। ਇਸ ਤੋਂ ਇਲਾਵਾ ਬਹੁਤ ਪਿਆਰੇ ਆਪਾਂ party wear designer suit add ਕੀਤੇ ਨੇ ਬਹੁਤ ਘੱਟ ਰੇਟ ਦੇ ਵਿੱਚ। ਕਰੇਪ ਦੇ ਸੂਟ ਆਉਣਗੇ, ਚਿਨੌਨ ਦੇ ਦੁਪੱਟੇ ਆਉਣਗੇ, ਫੁੱਲ ਹੈਵੀ ਸ਼ਰਟ ਦੇ ਫਰੰਟ ਤੇ ਐਮਬ੍ਰੋਇਡਰੀ ਆਏਗੀ। ਕਾਟਨ ਦੇ ਨਿਊ ਸੈਟ ਆ ਗਏ ਜੀ, ਕੈਮਰਿਕ ਕਾਟਨ ਦੇ ਬਹੁਤ ਪਿਆਰੇ ਸੂਟ ਤੇ ਸ਼ਿਫੋਨ ਦਾ ਦੁਪੱਟਾ ਹੋਏਗਾ ਇਹਨਾਂ ਦੇ ਨਾਲ। ਬਿਲਕੁਲ ਨਵੇਂ ਡਿਜ਼ਾਈਨ ਆਏ ਨੇ, ਨਵੇਂ ਕਲਰਸ ਆਏ ਨੇ। ਇਸ ਤੋਂ ਇਲਾਵਾ ਤੁਸੀਂ ਗਰਲਸ ਟਾਈਪ ਕੋਟਾ ਡੋਰੀਆ ਦੁਪੱਟੇ ਦੇ ਵਿੱਚ ਲੈਣਾ ਚਾਹੁੰਦੇ ਤੇ ਲਾਈਟ ਕਲਰ ਲੈ ਸਕਦੇ ਹੋ। ਇਹ ਵਾਲੇ ਸੋਹਣੇ ਸੋਹਣੇ suit, party wear designer suit ਵੀ ਬਾਏ ਕਰ ਸਕਦੇ। ਵੀਡੀਓ ਨੂੰ ਲਾਈਕ ਜ਼ਰੂਰ ਕਰਨਾ।